LIVE KHABAR INDIA TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਖੜੇ ਹਾਂ ਅਸੀਂ ਅੰਮ੍ਰਿਤਸਰ ਵਿਖੇ, ਜਿੱਥੇ ਕਿ ਅਸ਼ੋਕਾ ਚੌਂਕ, ਜਿਸ ਤਰ੍ਹਾਂ ਕਿ ਭੰਡਾਰੀ ਪੁਲ ਇੱਕ ਅੰਮ੍ਰਿਤਸਰ ਦੀ ਦਿਲ ਹੈ, ਦਿਲ ਜੋ ਕਿ ਧੜਕਦਾ ਹੈ, ਚੱਲਦਾ ਹੈ ਤਾਂ ਹੀ ਸਾਰਾ ਸ਼ਹਿਰ ਚੱਲਦਾ। ਜਿੱਥੇ ਉਹਦੇ ਜਾਮ ਲੱਗਣ ਨਾਲ ਜਾਂ ਰੁਕਣ ਨਾਲ ਸਾਰਾ ਅੰਮ੍ਰਿਤਸਰ ਰੁਕ ਜਾਂਦਾ ਹੈ, ਉਸੇ ਤਰ੍ਹਾਂ ਹੀ ਅਸ਼ੋਕਾ ਚੌਂਕ ਜੋ ਕਿ ਮੇਨ ਚੌਂਕ ਹੈ ਅੰਮ੍ਰਿਤਸਰ, ਜਿੱਥੋਂ ਕਿ ਛੇਹਰਟਾ ਪੁਤਲੀ ਘਰ ਤੋਂ ਟ੍ਰੈਫਿਕ ਹੁੰਦੀ ਹੋਈ ਅਸ਼ੋਕਾ ਚੌਂਕ ਤੋਂ ਲੰਘ ਕੇ ਸਾਰੇ ਜ਼ਿਲ੍ਹੇ ਅਹ ਜ਼ਿਲ੍ਹੇ ਵੱਲ ਜਾਂਦੀ ਹੈ, ਉਸ ਦਾ ਭੰਡਾਰੀ ਪੁਲ ਜਲੰਧਰ ਵੱਲ ਹੋ ਕੇ ਗੁਜ਼ਰਦੀ ਹੈ। ਸੋ ਅਸ਼ੋਕਾ ਚੌਂਕ ਇੱਕ ਬੜਾ ਵੱਡਾ ਚੌਂਕ ਹੈ, ਜਿੱਥੇ ਕਿ ਟ੍ਰੈਫਿਕ ਕਰਮੀ ਅਸੀਂ ਦੇਖਦੇ ਹਾਂ ਅਕਸਰ ਮੁਸਤੈਦੀ ਨਾਲ ਆਪਣੀ ਡਿਊਟੀ ਕਰਦੇ ਨੇ, ਪਰ ਫਿਰ ਵੀ ਜਾਮ ਲੱਗਣ ਦੇ ਕਾਰਨ ਕੀ ਨੇ, ਕਿਉਂ ਜਾਮ ਲੱਗਦਾ ਹੈ? ਲੋਕਾਂ ਦੀ ਸ਼ਿਕਾਇਤ ਰਹਿੰਦੀ ਹੈ ਮੁਲਾਜ਼ਮਾਂ ਤੋਂ ਕਿ ਜਾਮ ਲੱਗਣ ਦੇ ਕੀ ਕਾਰਨ ਹੈ। ਅੱਜ ਦਿਨ ਖਬਰਾਂ ਵੀ ਲੱਗਦੀਆਂ ਹਨ, ਲੋਕਾਂ ਵਿੱਚ ਰੋਸ਼ ਰਹਿੰਦਾ ਹੈ। ਤੇ ਅਸੀਂ ਦੇਖਿਆ, ਅੱਜ ਅੱਜ ਦਿਖਾਉਂਦੇ ਹਾਂ ਕਿ ਮੁਲਾਜ਼ਮ ਆਪਣੀ ਡਿਊਟੀ ਕਰ ਰਹੇ ਨੇ, ਡਿਊਟੀ ਆਪਣੀ ਤੈਨਾਤੀ ਦਾ ਕਰ ਰਹੇ ਨੇ, ਪਰ ਕਿਤੇ ਨਾ ਕਿਤੇ ਲੋਕ ਵੀ ਉਹਨਾਂ ਨਾਲ ਸਹਿਯੋਗ ਕਰਦੇ ਨਜ਼ਰ ਨਹੀਂ ਆਉਂਦੇ। ਲੋਕ ਰੈੱਡ ਲਾਈਟ ਜੰਪ ਕਰਦੇ ਨੇ, ਰੈੱਡ ਲਾਈਟ ਜੰਪ ਕਰਕੇ ਚੌਂਕ ਦੇ ਅੱਗੇ ਚੱਲ ਜਾਂਦੇ, ਜਿਸ ਕਾਰਨ ਚੌਂਕ ਦੇ ਵਿੱਚ ਟ੍ਰੈ- ਭਾਰੀ ਜਾਮ ਲੱਗ ਜਾਂਦਾ ਹੈ, ਦੂਸਰੀ ਟ੍ਰੈਫਿਕ ਜਿਹੜੀ ਉਹ ਰੁਕ ਜਾਂਦੀ ਹੈ। ਉਹ ਰੁਕਣ ਕਰਕੇ ਕੀ ਇਹ ਇੱਕ ਦੂਜੇ ਨਾਲ ਗੱਡੀਆਂ ਫਸ ਜਾਂਦੀ ਹੈ। ਤੋ ਮੁਲਾਜ਼ਮ ਉਹੀ ਨੇ, ਚੌਂਕ ਉਹੀ ਹੈ, ਕਿ ਜਾਮ ਲੱਗਣ ਦੇ ਕਾਰਨ ਕੀ ਕਿਤੇ ਨਾ ਕਿਤੇ ਸਾਡੀ ਕਮੀਆਂ ਵੀ ਨੇ ਕਿ ਕਈ ਸਾਰੇ ਅਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਸਾਰੇ ਮੁਲਾਜ਼ਮ ਇੱਕ ਨੇ, ਕਿਤੇ ਇੱਕ ਪਰਸਨ ਹੋ ਸਕਦਾ, ਪਰ ਇੱਕ ਪਰਸਨ ਨਾਲ ਅਸੀਂ ਸਾਰਿਆਂ ਨੂੰ ਗਲਤ ਨਹੀਂ ਕਹਿ ਸਕਦੇ। ਲੋਕ ਵੀ ਸਮਝਦਾਰ ਨੇ, ਰੈੱਡ ਲਾਈਟ ਤੇ ਰੁਕਦੇ ਨੇ, ਪਰ ਜੇ ਕੋਈ ਗਲਤ ਨਿਕਲਦਾ ਹੈ ਉਸ ਨੂੰ ਕੌਣ ਰੋਕੇਗਾ? ਔਰ ਗੱਲਬਾਤ ਕਰਾਂਗੇ, ਤਿਉਹਾਰੀ ਸੀਜ਼ਨ ਨੇ, ਨਵਾਂ ਸਾਲ ਆਉਣ ਵਾਲਾ ਹੈ, ਚਾਰ ਗੁਣਾ ਟ੍ਰੈਫਿਕ ਵੱਧ ਜਾਂਦੀ ਹੈ, ਮੁਲਾਜ਼ਮ ਉੱਥੇ ਕਿਸ ਤਰ੍ਹਾਂ ਉਹਨੂੰ ਆਪਰੇਟ ਕਰਦੇ ਨੇ, ਕਿਸ ਤਰ੍ਹਾਂ ਚੌਂਕ ਨੂੰ ਚਲਾਉਂਦੇ ਨੇ, ਇਹ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਜ਼ੋਨ ਇੰਚਾਰਜ ਨੇ ਸਰਦਾਰ ਮੰਗਲ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਰੋਡ ਮੈਪ ਉਹਨਾਂ ਦਾ, ਕੀ ਪਲੈਨਿੰਗ ਹੈ। ਸਾਡੇ ਨਾਲ ਗੱਲਬਾਤ ਕਰਾਂਗੇ ਸਰਦਾਰ ਮੰਗਲ ਸਿੰਘ ਜੀ, ਜ਼ੋਨ ਇੰਚਾਰਜ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਅਸੀਂ ਦੇਖ ਰਹੇ ਹਾਂ ਕਿ ਮੁਲਾਜ਼ਮ ਚੌਂਕਾਂ 'ਚ ਡਿਊਟੀ ਵੀ ਕਰ ਰਹੇ ਨੇ ਔਰ ਚੌਂਕਾਂ ਦੇ ਵਿੱਚ ਰਸ਼ ਵੀ ਓਨਾ ਹੀ ਹੈ ਤੇ ਜਾਮ ਵੀ ਲੱਗਦਾ ਵਾ। ਲੋਕਾਂ ਦੀ ਕਿਤੇ ਨਾ ਕਿਤੇ ਸ਼ਿਕਾਇਤ ਰਹਿੰਦੀ ਹੈ ਕਿ ਲੋਕ ਅਹ, ਜਾਮ ਬੜਾ ਵਾ, ਆਏ ਦਿਨ ਖਬਰਾਂ ਵੀ ਲੱਗਦੀਆਂ ਨੇ ਤੁਹਾਡੀਆਂ, ਤੇ ਪਰ ਕੀ ਕਾਰਨ ਨੇ ਕਿ ਜੋ ਕਾਰਨ ਇੰਨਾ ਭਰ ਰਿਹਾ ਕਿ ਜਾਮ ਟੁੱਟਦਾ ਨਹੀਂ ਹੈ, ਉਹ ਕੀ ਕਾਰਨ ਹੈ, ਉਹਦੇ ਬਾਰੇ ਕੀ ਤੇ ਤੁਸੀਂ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੀ ਟ੍ਰੈਫਿਕ ਪੁਲਿਸ ਆ ਸਾਡੀ, ਉਹ ਅਸੀਂ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੀ ਪੂਰੀ ਮੁਸਤੈਦੀ ਨਾਲ ਡਿਊਟੀ ਕਰਦੇ ਆ, ਪਰ ਇਸ ਦੇ ਵਿੱਚ ਕਿਤੇ ਪਬਲਿਕ ਦੀ ਵੀ ਗਲਤੀ ਹੁੰਦੀ ਆ। ਦੇਖੋ, ਜਿੱਦਾਂ ਰੈੱਡ ਲਾਈਟ ਪੁਆਇੰਟ ਜਿੱਥੇ ਆਪਾਂ ਖੜੇ ਆ ਜੀ, ਇੱਥੇ ਕਰਮਚਾਰੀ ਖੜੇ ਨੇ ਉਹ, ਔਰ ਲਾਈਟ ਜਦੋਂ ਹੁੰਦੀ ਰੈੱਡ ਲਾਈਟ, ਜਿਹੜੇ ਕਰਮਚਾਰੀ ਅੱਗੇ ਹੋ ਕੇ ਪਬਲਿਕ ਨੂੰ ਰੋਕਦੇ ਆ, ਆਪਣੇ ਆਪ ਕੋਈ ਆਪਣੀ ਜ਼ਿੰਮੇਵਾਰੀ ਨਹੀਂ ਸਮਝਦਾ। ਇਸ ਵਿੱਚ ਮੈਂ ਸਮਝਦਾ ਕਿ ਟ੍ਰੈਫਿਕ ਪੁਲਿਸ ਦਾ ਪਬਲਿਕ ਜਿਹੜੀ ਸਹਿਯੋਗ ਕਰੇ, ਥੋੜਾ ਜਿਹਾ ਆਪ ਵੀ ਜ਼ਿੰਮੇਵਾਰੀ ਨਾਲ ਆਪਣੀ ਜਿਹੜੇ ਉਹ ਜੇ ਕਰਨ ਤੇ ਸਾਰਾ ਕੁਝ ਬਹੁਤ ਵਧੀਆ ਚੱਲ ਸਕਦਾ ਜੀ।
ਸਰ, ਜਿਸ ਤਰ੍ਹਾਂ ਕਿ ਨਵਾਂ ਸਾਲ ਆ ਗਿਆ, ਤਕਰੀਬਨ ਸਾਰੇ ਦੇਸ਼ ਦੇ ਵਿੱਚ ਛੁੱਟੀ ਦ- ਦਾ ਮਾਹੌਲ ਹੈ, ਛੁੱਟੀਆਂ ਹੁੰਦੀਆਂ ਨੇ, ਲੋਕ ਬਾਰਡਰ ਤੇ ਆ ਰਹੇ ਨੇ, ਦਰਬਾਰ ਸਾਹਿਬ ਅਹ, ਮੱਥਾ ਟੇਕਣ ਆ ਰਹੇ ਆ, ਸੱਚਖੰਡ ਸ੍ਰੀ ਦਰਬਾਰ ਸਾਹਿਬ, ਔਰ ਏਅਰਪੋਰਟ ਤੇ ਕਾਫੀ ਲੋਕਾਂ ਦਾ ਆਣਾ ਜਾਣਾ ਹੈ। ਉਹ ਟ੍ਰੈਫਿਕ ਜਿੱਥੇ ਕਿ ਇੱਕ ਗੁਣਾ ਦੀ ਜਗ੍ਹਾ ਮੇਰੇ ਹਿਸਾਬ ਨਾਲ ਚਾਰ ਗੁਣਾ ਹੋ ਜਾਂਦੀ ਹੈ, ਤੇ ਇਹਦੇ ਲਈ ਕੋਈ ਪਲੈਨਿੰਗ ਜਾਂ ਅਹ, ਕੋਈ ਹੈਗਾ ਕਿ ਹਾਂ ਵੀ ਰੋਡ ਮੈਪ ਤਿਆਰ ਕੀਤਾ ਵੀ ਇਸ ਤਰ੍ਹਾਂ ਵੀ ਅਹ, ਛੁੱਟੀਆਂ ਦੇ ਦਿਨਾਂ ਨੂੰ ਤੁਸੀਂ ਇਸ ਤਰ੍ਹਾਂ ਕਰੋਗੇ ਸੈਟਿੰਗ ਕਿ ਟ੍ਰੈਫਿਕ ਚੱਲ ਸਕੇ?
ਜੀ ਜੀ ਉਹ ਜੀ ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੁੰਦਾ ਵਾਂ ਪਬਲਿਕ ਨੂੰ, ਇੱਕ ਤਾਂ ਤੁਹਾਡੀ ਗੱਲ ਬਿਲਕੁਲ ਠੀਕ ਆ, ਅੱਗੇ ਨਾਲੋਂ ਜਿਹੜੇ ਆ ਫੈਸਟੀਵਲ ਦਿਨ ਹੋਣ ਦੇ ਕਰਕੇ ਟ੍ਰੈਫਿਕ ਜਿਹੜੀ ਹੈ ਤਿੰਨ ਚਾਰ ਗੁਣਾ ਵੱਧ ਗਈ ਆ। ਟੂਰਿਸਟ ਬਹੁਤ ਆ ਰਿਹਾ ਜੀ, ਅੱਜ ਕ੍ਰਿਸਮਸ ਆ, ਅੱਗੇ ਨਵਾਂ ਸਾਲ ਆ ਰਿਹਾ, ਇਸ ਤੋਂ ਅੱਗੇ ਲੋਹੜੀ ਦਾ ਫੈਸਟੀਵਲ ਆ, ਤੇ ਉਹਦਾ ਕਰਕੇ ਟ੍ਰੈਫਿਕ ਜ਼ਿਆਦਾ ਵਧੀ ਆ। ਨੰਬਰ ਦੋ, ਸ਼ਾਮ ਵੇਲੇ ਟਰੈ- ਜਿੰਨਾ ਵੀ ਟੂਰਿਸਟ ਆਇਆ ਹੁੰਦਾ, ਉਹ ਬਾਰਡਰ ਵੇਖਣ ਜਾਂਦਾ ਜੀ ਵਾਹਗਾ ਬਾਰਡਰ ਤੇ, ਔਰ ਉਹਨਾਂ ਸਾਰਿਆਂ ਨੇ ਇਹੀ ਰੂਟ ਇਸਤੇਮਾਲ ਕਰਨਾ ਹੁੰਦਾ, ਰੇਲਵੇ ਸਟੇਸ਼ਨ ਜਾਂ ਰਿਐਲਟੀ ਚੌਂਕ ਤੋਂ ਕ੍ਰਿਸਟਲ ਚੌਂਕ। ਉਹ ਇਸ ਕਰਕੇ ਇੱਥੇ ਫਲੋ ਬੜਾ ਹੋ ਜਾਂਦਾ ਵਾ, ਤੇ ਅਸੀਂ ਫਿਰ ਵੀ ਜਿਹੜਾ ਅਸੀਂ ਟ੍ਰੈਫਿਕ ਨੂੰ ਰੈਗੂਲੇਟ ਰੱਖਦੇ ਆ, ਸਾਡੇ ਕਰਮਚਾਰੀ ਦਿਨ ਰਾਤ ਮਿਹਨਤ ਕਰਦੇ ਨੇ। ਇਹਦੇ ਨਾਲ ਨਾਲ ਮੈਂ ਥੋੜੀ ਜਿਹੀ ਪਬਲਿਕ ਨੂੰ ਅਪੀਲ ਕਰਦਾ ਕਿ ਜਿਸ ਤਰ੍ਹਾਂ ਕਵੀਨਜ਼ ਰੋਡ ਆ, ਰੇਲਵੇ ਸਟੇਸ਼ਨ ਆ, ਆਪਣੀਆਂ ਗੱਡੀਆਂ ਰੋਂਗ ਪਾਰਕਿੰਗ ਅਗਰ ਨਾ ਖੜੀਆਂ ਕਰਨ ਤੇ ਟ੍ਰੈਫਿਕ ਜਿਹੜੀ ਵਧੀਆ ਸਮੂਥਲੀ ਚੱਲ ਸਕਦੀ ਆ। ਪਲੱਸ ਇੱਕ ਤੁਹਾਡੇ ਮਾਧਿਅਮ ਰਾਹੀਂ ਹੋਰ ਮੈਨੂੰ ਅਪੀਲ ਆ ਪਬਲਿਕ ਨੂੰ, ਜਿਹੜੇ ਟੂਰਿਸਟ ਜਾਂਦੇ ਆ ਵਾਹਗਾ ਬਾਰਡਰ ਤੇ, ਉਹਨਾਂ ਨੂੰ ਮੇਰੀ ਅਪੀਲ ਆ ਕਿ ਸ਼ਾਮ ਵੇਲੇ ਜਿਹੜਾ ਵਹੀਕਲ ਨੇ ਆਪਣੇ ਉਹ ਵੱਡੇ, ਜਿੱਦਾਂ ਬੱਸ ਹੋ ਗਈ ਜਾਂ ਟੈਂਪੂ ਟਰੈਵਲ ਹੋ ਗਿਆ, ਉਹ ਜਿਹੜਾ ਵਾ ਇੰਡੀਆ ਗੇਟ ਤੋਂ ਵਾਇਆ ਸਿੱਧਾ ਸ਼ਹਿਰ ਨਾ ਪੈਣ, ਇੰਡੀਆ ਗੇਟ ਤੋਂ ਵਾਇਆ ਉਹ ਮਾਲੀ ਜਾ ਕੇ ਤੇ ਗੁਮਟਾਲਾ ਬਾਈਪਾਸ ਤੋਂ ਹੋਣ, ਤਾਂ ਕਿ ਇੱਧਰ ਦੀ ਟ- ਜ- ਜਿਹੜਾ ਰੇਲਵੇ ਸਟੇਸ਼ਨ ਤੇ ਫਲੋ ਜ਼ਿਆਦਾ ਟ੍ਰੈਫਿਕ ਦਾ ਹੋ ਜਾਂਦਾ, ਉਹ ਥੋੜਾ ਘੱਟ ਜਾਵੇ ਤੇ ਟ੍ਰੈਫਿਕ ਜਿਹੜੀ ਆ ਉਹ ਵੰਡ ਕੇ ਵਧੀਆ ਸਮੂਥਲੀ ਚੱਲ ਸਕੇ।
ਸੋ ਇਹ ਸਨ ਸਾਡੇ ਨਾਲ ਸਰਦਾਰ ਮੰਗਲ ਸਿੰਘ ਜੀ, ਜੋ ਕਿ ਜ਼ੋਨ ਦੇ ਇੰਚਾਰਜ ਨੇ। ਉਹਨਾਂ ਨੇ ਬੜੀ ਵਧੀਆ ਲੋਕਾਂ ਨੂੰ ਅਪੀਲ ਵੀ ਕੀਤੀ ਔਰ ਲੋਕਾਂ ਨੂੰ ਰੋਡ ਮੈਪ ਵੀ ਸਮਝਾਇਆ ਹੈ, ਔਰ ਉਮੀਦ ਕਰਦੇ ਹਾਂ ਕਿ ਲੋਕ ਵੀ ਜਾਗਰੂਕ ਹੋਣਗੇ। ਜਿੱਥੇ ਮੁਲਾਜ਼ਮ ਆਪਣੀ ਤਨਦੇਹੀ ਨਾਲ ਡਿਊਟੀ ਕਰਦੇ ਨੇ, ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਨਾਲ ਸਹਿਯੋਗ ਕਰੀਏ ਤਾਂ ਕਿ ਜੋ ਅੰਮ੍ਰਿਤਸਰ ਗੁਰੂ ਨਗਰੀ ਹੈ, ਉਹਦੀ ਟ੍ਰੈਫਿਕ ਜੋ ਸੁਚਾਰੂ ਰੂਪ ਨਾਲ ਚੱਲ ਸਕੇ, ਜ਼ਰੂਰਤਮੰਦ ਸਹੀ ਸਮੇਂ ਤੇ ਆਪਣੇ ਪਹੁੰਚ ਸਕਣ। ਉਹ LIVE KHABAR INDIA TV, ਉਹ ਰਣਦੀਪ ਸੈਂਡੀ, ਹਰੀਸ਼ ਕੁਮਾਰ ਕੈਮਰਾਮੈਨ।